ਇੱਕ ਬੜੀ ਵੱਡੀ ਘਟਨਾ ਹੋਈ ਸੀ ਕਿ ਖੰਨੇ ਦੇ ਏਰੀਆ ਦੇ ਵਿੱਚ ਜਿੱਦੇ ਵਿੱਚ 5 ਸਾਲ ਦਾ ਇੱਕ ਬੱਚਾ ਪਵਿਰਨ ਸਿੰਘ ਨੂੰ ਰਵਾ ਕੀਤਾ ਗਿਆ ਸੀਗਾ ਮਲੌਰ ਪਿੰਡ ਦਾ ਏਰੀਆ ਸੀਗਾ ਉਹ ਆਪਣੇ ਵੇੜੇ 'ਚ ਖੇਡ ਰਿਹਾ ਸੀਗਾ ਤੇ ਦੋ ਬੰਦਿਆਂ ਨੇ ਇਹਨੂੰ ਰਵਾ ਕੀਤਾ ਗਿਆ ਜਦੋਂ ਰਵਾ ਹੋਇਆ ਤੇ ਕੰਟਰੋਲ ਰੂਮਸ ਤੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ ਤੇ ਸਾਰੀਆਂ ਪੁਲਿਸ ਪਾਰਟੀਆਂ ਨਾਕਿਆਂ ਨੂੰ ਅਲਰਟ ਕੀਤਾ ਗਿਆ ਜਿਹਦੇ ਵਿੱਚ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ 'ਚ ਹੋਈ ਹੈ ਇਦੇ ਵਿੱਚ ਫਿਰ ਅਸੀਂ SPD ਸਾਲੀਸੀਏ ਦੀ ਟੀਮਾਂ ਸਾਈਬਰ ਸੈਲ ਦੀਆਂ ਟੀਮਾਂ ਨੂੰ ਤਾਸ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਕੁਝ ਫੁਟੇਜ ਇਦਾਂ ਨਹੀਂ ਮਿਲੀਆਂ ਵੀ ਜਿਸ ਚੋ ਬੰਦੇ ਮੂੰਹ ਤੇ ਕਵਰ ਪਾਇਆ ਹੋਇਆ ਤੇ ਆਇਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਆ ਲੇਟ ਨਾਈਟ ਅਸੀਂ ਰਿਪੋਰਟ ਕੋਈ ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ ਜਿਹਦੇ ਵਿੱਚ ਖੰਨਾ ਪੁਲਿਸ ਮਲੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ ਡੀਆਈਜੀ ਸਰ ਦੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ ਇਹਦੇ ਵਿੱਚ ਸਾਨੂੰ ਲੇਟ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ ਜਿਹੜੇ ਕਿ ਮੇਨ ਕਿਊ ਸੀਗੇ ਤੇ ਇਹਦੇ ਵਿੱਚ ਜਿਹੜਾ ਬੰਦਾ ਮੇਨ ਸੀਗਾ ਜਸਪ੍ਰੀਤ ਉਹਦੇ ਵਿੱਚ ਬਾਅਦ ਚ ਸਾਨੂੰ ਪਤਾ ਲੱਗਿਆ ਵੀ ਜਦੋਂ ਇਹ ਦੋ ਬੰਦੇ ਰਾਉਂਡ ਅਪ ਇਹਦੇ ਵਿੱਚ ਜਸਪ੍ਰੀਤ ਨਾਂ ਦਾ ਬੰਦਾ ਹੋਰ ਹੈ ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ ਇਹਨਾਂ ਨੇ ਫਰੋਤੀ ਮੰਗੀ ਸੀਗੀ ਉਸ ਤੋਂ ਬਾਅਦ ਆਈਡੈਂਟੀਫਾਈ ਕੀਤਾ ਬਾਅਦ ਚ ਸਮਝੇ ਤਾਂ ਗੱਡੀ ਦਾ ਪਤਾ ਲੱਗਿਆ ਸੋ ਗੱਡੀ ਜਿਹਨੂੰ ਪਤਾ ਲੱਗੀ ਵੀ ਫੋਰਚੂਨ ਗੱਡੀ ਹੈ ਪਟਿਆਲੇ ਦੇ ਏਰੀਆ ਦੇ ਵਿੱਚ ਹੈ ਡੀਰੋ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ ਸਾਡੇ ਗਰੁੱਪ 'ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਆਈਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ ਇਹ ਮਾਨਯੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨੀਟਰ ਕਰ ਰਹੇ ਸੀ ਸੀਐਨ ਸਾਹਿਬ ਇਹ ਵੀ ਬੱਚਾ ਉਸ ਗੱਡੀ 'ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ ਫਿਰ ਜਿਹੜੀ ਸੀਏ ਪਟਿਆਲੇ ਦੀ ਟੀਮ ਸੀਗੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਇਹਦੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ ਸਾਰਿਆਂ ਨੂੰ ਪਤਾ ਹੈ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ ਉਸ ਤੋਂ ਬਾਅਦ ਜਿਹਨੇ ਮੇਰੇ ਰੇਲਕੋਟੇ ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਸੀਗੇ ਫਿਰ ਇੱਕ ਮੈਸੇਜ ਆਂਦਾ ਵੀ ਇਨ੍ਹਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਸ਼ੰਕਾ ਹੈਗੀ ਹੈ ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸ ਐਚਓ ਗੁਰਪ੍ਰੀਤ ਡੀ ਐਸ ਪੀ ਦਲਿੰਦਰ ਸਿੰਘ ਦੀ ਟੀਮਾਂ ਬਣਾਈਆਂ ਸੀ ਇਚਾਰ ਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ ਉਥੇ ਜਿਹੜਾ ਬੰਦਾ ਜਾ ਰਿਹਾ ਸੀਗਾ ਜਿਹੜਾ ਸੀਗਾ ਹਰਪ੍ਰੀਤ ਇਹਨੇ ਜਦੋਂ ਵੈਪਨ ਉਥੋਂ ਚੱਕਿਆ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੇ ਲੱਗ ਤੇ ਗੋਲੀ ਵੱਜੀ ਇਸ ਨੂੰ ਐਲੈਸੀਵਲ ਹਸਪੀਟਲ ਫਿਰ ਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ ਟੋਟਲ ਇਹਦੇ ਵਿੱਚ ਤਿੰਨ ਬੁਲਜਨ ਸੀਗੇ ਜਿਹੜਾ ਕਿ ਕੱਲ ਇੱਕ ਨਿਊਟਰਲਾਈਜ਼ ਹੋ ਗਿਆ ਦੋ ਸੀਗੇ ਇੱਕ ਰਵਿੰਦਰ ਸੀਗਾ ਇੱਕ ਹਰਪੀ ਸੀਗਾ ਉਹ ਉਹਨਾਂ ਦੀ ਰੈਸਟ ਕੀਤੀ ਗਈ ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀਬੋਰ ਦਾ ਪਿਸਟਲ ਰਿਕਵਰ ਕੀਤਾ ਗਿਆ ਨਾਲ ਤਿੰਨ ਲਾਈਫ ਕੱਟਦੇ ਰਿਕਵਰ ਕੀਤੀ ਤਾਂ ਫਰੋਟੇ ਕਿੰਨੀ ਮੰਗੀ ਸੀ ਪਾਰਟੀ ਇਹਨਾਂ ਨੇ ਪਹਿਲੇ ਕਰੋੜ ਰੁਪਏ ਮੰਗੀ ਸੀਗੀ ਇਸ ਕਰਕੇ ਫਿਰ ਬਾਅਦ ਚੋਂ 3 ਲੱਖ ਮੰਗ ਲਾਗੇ ਕਦੀ ਕਿੰਨਾ ਮੰਗ ਲਾਗੇ ਤੇ ਉਹ ਜਿਹੜੀ ਫਰੋਥੀ ਦਾ ਫੋਨ ਆ ਰਿਹਾ ਸੀਗਾ ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ ਬਾਹਰਲੇ ਨੰਬਰ ਤੋਂ ਵਾਰੀ ਵਾਰੀ ਆ ਰਿਹਾ ਸੀਗਾ ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਔਰ ਪੰਜਾਬ ਸਰਕਾਰ ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਪਾਰਟੀ ਨੂੰ 10 ਲੱਖ ਰੁਪਏ ਨਾਮ ਦਿੱਤਾ ਹੈ ਤੇ ਸਾਰੇ ਰਿਵਾਰਡ ਦਿੱਤੇ ਆ ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਇਹ ਖੰਨਾ ਪੁਲਿਸ ਦੇ ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦੀ 'ਚ ਫੇਰ ਬਿਠਾਇਆ ਤੇ ਕੱਲ ਸਾਰੇ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ ਤੇ ਮਾਨਜੋਗ ਸੀਐਮ ਸਾਹਿਬ ਨੇ ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਗ ਕੰਮ ਕਰਨ ਦਾ ਇਨਾਮ ਵੀ ਦਿੱਤਾ ਸਰ ਮੈਰੀਕਲ ਪੁਲਿਸ ਦਾ ਕਿਟਾਕੂਟਾ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਬਾਕੀ ਪਹਿਲ ਕਦਮੀ ਕਰਨੀ ਦੀ ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ 'ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰ ਕਰਤਾ ਸੀਗਾ ਤੇ ਬੜਾ ਐਕਸੈਨਸਿਵ ਆਪਰੇਸ਼ਨ ਸੀਗਾ ਕਿਉਂਕ ਸੇ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਵਾਲਾ ਕਰਨਾ ਬੜਾ ਵੱਡਾ ਟਾਸਕ ਹੁੰਦਾ ਹੈ ਕਿਉਂਕਿ ਬੱਚਾ 6-7 ਸਾਲ ਦਾ ਸੀਗਾ ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ ਤਾਂ ਬੜਾ ਕੋਆਰਡੀਨੇਸ਼ਨ ਬੜਾ ਅੱਛਾ ਕੋਆਰਡੀਨੇਸ਼ਨ ਨਾਲ ਇੱਕ ਆਪਰੇਸ਼ਨ ਕੀਤਾ ਗਿਆ ਤੇ ਟੋਟਲ ਉੱਪਰੋਂ ਡੀਜੀਪੀ ਸਾਹਿਬ ਸਰਪ੍ਰਾਈਜ਼ ਕਰ ਰਹੇ ਸੀ ਡੀਆਈਜੀ ਰੀਅਰेंज ਕਰ ਰਹੇ ਸੀ ਤਿੰਨੋਂ ਐਸਐਸਪੀ ਬਾਕੀ ਅਫਸਰ ਸਾਰੇ ਕਰ ਰਹੇ ਸੀ ਜਿਹੜਾ ਕਿਉ ਉਸਤਾਸਰ ਉਹ ਜ਼ਖਮੀ ਵੀ ਮੈਂ ਤੁਹਾਨੂੰ ਦੱਸਿਆ ਜਿਹੜਾ ਮੀਨਿੰਗ ਟਿਊਜ਼ਡੇ ਦੇ ਲਾਤੇ ਗੋਲੀ ਵੱਜੀ ਹੈ ਜਿਹਨੂੰ ਜਿਹੜਾ ਰਾਤ ਇਹਦਾ ਹੋਇਆ ਇਨਕਾਊਂਟਰ ਉਹਦੇ ਵਿੱਚ ਲਾਤੇ ਗੋਲੀ ਵੱਜੀ ਉਹਨੂੰ ਰਜਿੰਦਰਾ ਹਸਪੀਟਲ ਦਾਖਲ ਸਰ ਆਪਣੇ ਵਿੱਚ ਜਵਾਨ ਜ਼ਖਮੀ ਹੋਏ ਸੀ ਕਿ ਉਹਨਾਂ ਦੀ ਹਾਲਤ ਬੜੀ ਉਹ ਪਟਿਆਲਾ ਪੁਲਿਸ ਦੇ ਜਦੋਂ ਇਨਕਾਊਂਟਰ ਹੋਇਆ ਸੀ ਉਹਨਾਂ ਦੇ ਜਵਾਨ ਨਾਲ ਪੁਲਿਸ ਦੇ ਸਾਡੇ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਨੂੰ ਠੀਕ ਨੇ ਆਊਟ ਆਫ ਡੇਂਜਰ ਨੇ ਤੇ ਉਹਨਾਂ ਦਾ ਲਾਜ ਚੱਲ ਰਿਹਾ ਸਰ ਕਹਿੰਦਾ ਕਿ ਦੋ ਇਨਕਾਊਂਟਰ ਹੋਏ ਸਰ ਇੱਕ ਪਹਿਲਾ ਇੱਕ ਦੂਸਰਾ ਹੈ ਹਾਂ ਇਹਦੇ ਵਿੱਚ ਟੋਟਲ ਦੋ ਇਨਕਾਊਂਟਰ ਹੋਏ ਹੈ ਇੱਕ ਬੰਦਾ ਟੋਟਲੀ ਨਿਊਟਰਲਾਈਜ਼ ਕੀਤਾ ਗਿਆ ਇੱਕ ਦੇ ਬੰਦੇ 'ਚ ਲਾਤੀ ਗੋਲੀ ਵੱਜੀ ਹੈ ਸਰ ਜਿਹੜੇ ਲੋਕ ਸੌਖਾ ਤਰੀਕਾ ਲੱਭਦੇ ਨੇ ਜਿਸ ਤਰ੍ਹਾਂ ਫਰੋਥੀ ਮੰਗ ਕੇ ਪੈਸੇ ਉਹਨਾਂ ਨੂੰ ਕੀ ਤੁਸੀਂ ਸੋਏ ਇੱਕ ਮੈਸੇਜ ਆ ਪੰਜਾਬ ਸਰਕਾਰ ਵੱਲੋਂ ਵੀ ਤੇ ਪ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਫਰੋਤੀਆਂ ਦਾ ਕੰਮ ਨਹੀਂ ਚੱਲੂਗਾ ਜੇ ਚੱਲੂਗਾ ਤੇ ਉਹਨਾਂ ਦਾ ਮਾੜਾ ਹਸ਼ਰ ਹੋਊਗਾ ਉਹ ਨਿਊਟਰਲਾਈਜ਼ ਕੀਤੇ ਜਾਣਗੇ ਇਸ ਕਰਕੇ ਚੰਗੇ ਕੰਮ ਕਰੋ ਇਸ ਕੰਮਾਂ 'ਚ ਕੁਛ ਨਹੀਂ ਵੀ ਆ ਸਾਰਿਆਂ ਨੇ ਦੇਖਿਆ ਤੇ ਨਾਲ ਨਾਲ ਮੈਂ ਵੀ ਕਹਿਣਾ ਚਾਹੁੰਦਾ ਨਸ਼ਿਆਂ ਤੋਂ ਵੀ ਬਾਹਰ ਆਓ ਕਿਉਂਕਿ ਨਸ਼ਿਆਂ ਦੇ ਖਿਲਾਫ ਵੀ ਬੜਾ ਸਖਤ ਐਕਸ਼ਨ ਚੱਲ ਰਿਹਾ ਸਰ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਤੇਨਾਂ ਖਿਲਾਫ ਇਹਨਾਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਅਸੀਂ ਚੈੱਕ ਕਰ ਰਿਹਾ ਕਿਉਂਕਿ ਹਜੇ ਇਹਨਾਂ ਦੀ ਅਰੈਸਟ ਪਈ ਹੈ ਉਹਨਾਂ ਤੋਂ ਡਿਟੇਲ 'ਚ ਜਦੋਂ ਰਿਮਾਂਡ ਤੇ ਲਵਾਂਗੇ ਪੁੱਛ ਗਏ ਤੋਂ ਬਾਅਦ ਹੀ ਡਿਟੇਲ ਬਦਲ ਗਈ। ਕੈਨੇਡਾ ਤੋਂ ਕਿੰਨਾ ਸਮਾਂ ਪਹਿਲਾਂ ਆਇਆ ਸੀ ਵੀ ਇਹ ਜਿਹੜਾ ਦੋਚੂ? ਥੋੜੀ ਦੇਰੀ ਉਹਨੇ ਤੇ ਪਿੰਡ 'ਚ ਰਹਿੰਦਾ ਸੀ ਥੋੜੀ ਦੇਰ ਪਹਿਲੀ ਆਇਆ ਸੀ ਕੈਨੇਡਾ ਤੋਂ। ਫਿਰ ਨੰਬਰ ਕਿਹੜੇ ਯੂਜ਼ ਕਰਦੇ ਸੀਗੇ ਮੋਬਾਈਲ ਨੰਬਰ ਤੋਂ? ਇਹ ਬਾਹਰਲੇ ਹੀ ਨੰਬਰ ਯੂਜ਼ ਕਰ ਰਹੇ ਸੀਗੇ ਪਲੱਸ 1 ਤੋਂ ਜਿਹੜੇ ਹੁੰਦੇ ਇੰਟਰਨੈਸ਼ਨਲ ਨੰਬਰ ਹੁੰਦੇ ਆ ਉਹੀ ਨੰਬਰ ਤੋਂ ਇਹ ਜਿਆਦਾ ਜਸਤੀਸ ਯੂਜ਼ ਕਰ ਰਹੇ ਸੀ। ਕੈਨੇਡਾ ਕਿੰਨੇ ਸਮੇਂ ਕੋ ਰਹਿਆ ਰਿਹਾ ਸੀ ਇਹ ਦੋਸ਼ੀ? ਉਹ ਹੁਣ ਅਸੀਂ ਡਿਟੇਲਸ ਪੁੱਛਗਿਸ਼ ਕਰਾਂਗੇ ਕਿਉਂਕਿ ਉਹ ਜਦੋਂ ਰਾਤ ਕੱਲ ਤਾਂ ਜਿਹੜਾ ਆਪਰੇਸ਼ਨ ਹੋਇਆ ਨਿਊਟਰ えっ <clears throat>